ਦੇਖੋ, ਮੈਂ ਜਿੱਥੇ ਮਰਜ਼ੀ ਹੋਵਾਂ, ਜੋ ਮੇਰੀ ਸਿਆਸਤ ਹੋਵੇ, ਪਰ ਮੈਨੂੰ ਇਹ ਪਤਾ ਕਿ ਇੱਕ ਸੰਘੀ ਢਾਂਚੇ ਅੰਦਰ ਜਿਹੜੀ ਫੈਡਰਲ ਸਟੇਟ ਹੈਗੀ ਹੈ, ਉਹਦੇ ਖੇਤਰੀ ਪਾਰਟੀ ਦਾ ਹੋਣਾ ਤੇ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ, ਕਿਉਂ ਖੇਤਰੀ ਪਾਰਟੀ ਏਰੀਆ ਸਪੈਸੀਫਿਕ ਮੰਗਾਂ ਤੇ ਜਿੰਨੀ ਸੰਜੀਦਗੀ ਨਾਲ ਉਹ ਲੜ ਸਕਦੀ ਹੈ ਜਾਂ ਅਕਾਲੀ ਕਿਸੇ ਵੇਲੇ ਲੜੇ ਨੇ ਪੰਜਾਬ ਵਾਸਤੇ, ਉਹ ਜਿਹੜੀਆਂ ਕੇਂਦਰੀਕ੍ਰਿਤ ਪਾਰਟੀਆਂ ਹੈਗੀਆਂ ਉਹਨਾਂ 'ਚੋਂ ਨਾ ਤਾਂ ਭਾਵਨਾ ਹੁੰਦੀ ਹੈ, ਨਾ ਉਹਦੀ ਉਹ ਲੋੜਾਂ ਹੁੰਦੀ ਹੈਗੀ ਹੈ।
ਹੂੰ
ਸੋ ਇਸ ਕਰਕੇ ਪੰਜਾਬ 'ਚ ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਵਾਸਤੇ ਬਦਕਿਸਮਤੀ ਹੈਗੀ ਹੈ, ਮਾੜਾ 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 ਲੱਛਣ ਹੈਗਾ।
ਹੂੰ ਇਹ ਮੰਨਦੇ ਹੋ ਤੁਸੀਂ? ਹੂੰ
ਅਕਾਲੀ ਦਲ ਨੂੰ ਰਹਿਣਾ ਚਾਹੀਦਾ ਮਜ਼ਬੂਤ, ਇੱਕ ਪਾਰਟੀ ਤੌਰ 'ਤੇ ਰਹਿਣਾ ਚਾਹੀਦਾ ਹੈਗਾ ਅਤੇ ਆਪਣੇ ਮਤਭੇਦ ਭੁਲਾ ਕੇ ਔਰ ਜਿਹੜਾ ਆਪਣਾ ਅਸਲੀ ਏਜੰਡਾ ਹੈਗਾ ਅਨੰਦਪੁਰ ਦਾ ਮਤਾ ਜਾਂ ਜਿਹੜਾ ਪੰਜਾਬ ਪੱਖੀ ਅਤੇ ਕਿਸਾਨ ਪੱਖੀ ਏਜੰਡਾ ਹੈਗਾ, ਜਿਹਦੋਂ ਭਟਕ ਗਏ ਸੀਗੇ, ਭਾ ਭਾਜਪਾ ਦੀ ਗੋਦੀ ਜਾ ਚੜ੍ਹੇ ਸੀਗੇ ਔਰ ਆਪਣਾ ਏਜੰਡਾ ਛੱਡ ਗਏ ਸੀਗੇ, ਅਤੇ ਉਹ ਏਜੰਡਾ ਮੁੜ ਕੇ ਉਸ ਏਜੰਡੇ 'ਤੇ ਆਉਣਗੇ, ਪੰਥਕ ਭਾਵਨਾ ਨਾਲ ਆਉਣਗੇ ਔਰ ਇਹ ਜਿਹੜੇ ਫ ਫੌਰੀ ਲਾਲਚ ਹੈਗੇ ਆ ਉਹਨਾਂ 'ਚੋਂ ਬਾਹਰ ਨਿਕਲਣਗੇ ਔਰ ਜਿਹੜੀ ਅਸਲੀ ਕਾਡਰ ਬੇਸਡ ਪਾਰਟੀ ਹੈ, ਜਿਹੜੀ ਜਥੇਦਾਰਾਂ ਦੀ ਪਾਰਟੀ ਹੈ, ਉੱਧਰ ਨੂੰ ਵਧਣਗੇ ਤਾਂ ਅਕਾਲੀ ਦਲ ਦਾ ਜਿਹੜਾ ਬਚਾਅ ਹੋ ਸਕਦਾ ਜੀ।
ਹੂੰ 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 ਨਹੀਂ, ਬਿਲਕੁਲ ਡਾਕਟਰ ਸਾਹਿਬ, ਬਿਲਕੁਲ ਤੁਸੀਂ ਸਿਆਸਤ ਤੋਂ ਪਰੇ ਹਟ ਕੇ ਇੱਕ ਤੁਸੀਂ ਇੱਕ ਬਿਆਨ ਦਿੱਤਾ, ਬੜਾ ਬੜਾ ਸੂਝਵਾਨ ਤੁਹਾਡਾ ਬਿਆਨ ਆ। ਪਰ ਤੁਸੀਂ ਕਿੱਦਾਂ ਦੇਖਦੇ ਹੋ ਕਿ ਵੀ ਅਕਾਲੀ ਦਲ ਦਾ ਕਮਜ਼ੋਰ ਹੋਣਾ, ਹੋਰ ਦੂਜੇ ਪਾਸੇ ਭਾਈ ਸਰਬਜੀਤ ਸਿੰਘ ਅਤੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਦੋ ਸਭ ਤੋਂ ਸਭ ਤੋਂ ਵੱਧ ਵੋਟਾਂ ਦੇ ਡਿਫਰੈਂਸ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਆ, ਹੋਰ ਤੁਹਾਨੂੰ ਕੀ ਲੱਗਦਾ ਕਿ ਵੀ ਕੀ ਵਾਕਈ ਲੋਕਾਂ ਨੂੰ ਹੁਣ ਲੱਗਣ ਲੱਗ ਪਿਆ ਕਿ ਪੰਜਾਬ ਸਰਕਾਰ ਨੇ ਗਲਤ ਤੌਰ ਤੇ ਉਹਨਾਂ ਦੇ ਉੱਪਰ ਐਨ ਐਸ ਏ ਲਾਈ, ਉਹਨਾਂ ਨੂੰ ਜਬਰੀ ਉੱਥੇ ਜਿਸ ਤਰੀਕੇ ਜੋ ਪੰਜਾਬ 'ਚ ਮਾਹੌਲ ਬਣਿਆ ਸੀ, ਸਾਢੇ ਤਿੰਨ ਚਾਰ ਸੌ ਮੁੰਡਾ ਫੜ ਲਿੱਤਾ ਗਿਆ ਸੀਗਾ, ਕੀ ਉਸ ਦੇ ਉਹ ਕਹਿੰਦੇ ਨਾ ਕਿ ਦਿੱਲੀ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੇ ਇਹੀ ਕੈਂਪੇਨ ਚਲਾਈ ਕਿ ਵੀ ਜੇਲ੍ਹ ਕਾ ਜਵਾਬ ਵੋਟ ਸੇ, ਤੇ ਤੁਹਾਨੂੰ ਲੱਗਦਾ ਕਿ ਇਹ ਪੰਜਾਬ ਦੇ ਵਿੱਚ ਕਿਤੇ ਪੁੱਠਾ ਤਾਂ ਨਹੀਂ ਪੈ ਗਿਆ?
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ ਕਿ ਪੰਜਾਬ ਦਾ ਤੁਸੀਂ ਨਾ ਫਿਨੋਮੀਨਨ ਨੂੰ ਨਾ ਸਮਝਣ ਦੀ ਲੋੜ ਹੈਗੀ ਹੈ ਕਿ ਇੱਕ ਇਸ ਪਿੱਛੇ ਕੌਣ ਆਪਰੇਟਿਵ ਹੈਗਾ, ਅੰਮ੍ਰਿਤਪਾਲ ਕਦੋਂ ਆਏ, ਕਿਵੇਂ ਆਏ, ਕਿਵੇਂ ਉਹਨਾਂ ਨੂੰ ਮਤਲਬ ਪੂਰਾ ਇੱਕ ਮੌਕਾ ਦਿੱਤਾ ਗਿਆ ਹੈਗਾ ਤਾਂ ਕਿ ਅਕਾਲੀ ਸਫਾਂ 'ਚ ਘਚੋਲਾ ਪੈਦਾ ਕੀਤਾ ਜਾ ਸਕੇ।
ਹੂੰ
ਜਿਹੜੀ ਮਤਲਬ ਇੱਕ ਡੈਮੋਕ੍ਰੈਟਿਕ ਸੈਕੂਲਰ ਕ੍ਰੈਡੈਂਸ਼ੀਅਲਸ ਅਕਾਲੀ ਦਲ ਦੇ ਜਾਂ ਇੱਕ ਪੰਜਾਬ ਪੱਖੀ ਜੋ ਚਰਿੱਤਰ ਅਕਾਲੀ ਦਲ ਦਾ, ਉਹਦੇ 'ਚ ਜੋ ਉਹਨਾਂ ਦੀ ਕ੍ਰੈਡੀਬਿਲਟੀ ਹੈਗੀ ਹੈ ਉਹਨੂੰ ਖੋਰਾ ਲਾਇਆ ਜਾ ਸਕੇ।
ਹੂੰ
ਔਰ ਪੰਜਾਬ ਸਮੇਂ-ਸਮੇਂ ਸਿਰ ਇੱਦਾਂ ਦੇ ਜਿਹੜੀਆਂ ਵਿਚਾਰ ਹੈਗੇ ਉੱਠਦੇ ਰਹੇ ਨੇ। ਇਸ ਵਿਚਾਰ ਨੂੰ ਵੀ ਆਪਾਂ ਨੂੰ ਦੇਖਣ ਦੇਖਣ ਦੀ ਲੋੜ ਹੈਗੀ ਹੈ ਕਿ ਕੀ ਵਿਚਾਰ ਹੈ, ਕਿਹੜੀ ਮੋਡਰੇਟ ਅਕਾਲੀ ਸਿਆਸਤ ਹੈ ਉਹਨੂੰ ਢਾਹ ਲਾਉਣ ਵਾਸਤੇ ਨਹੀਂ ਲੈਂਦੇ ਲਿਆਂਦੇ ਗਏ। ਇਸ ਤੋਂ ਪਹਿਲਾਂ ਵੀ ਆਏ ਸੀਗੇ, ਇਸ ਤੋਂ ਪਹਿਲਾਂ ਵੀ ਜਦੋਂ ਅਕਾਲੀ ਦਲ ਮਜ਼ਬੂਤ ਸੀਗਾ ਉਸ ਉਦੋਂ ਵੀ ਵਰਤਾਰੇ ਕਈ ਇਹੋ ਜਿਹੇ ਵਰਤਾਏ ਗਏ ਜਿਹਦੇ ਨਾਲ ਅਕਾਲੀ ਦਲ ਦੀਆਂ ਸਫਾਂ 'ਚ ਫੁੱਟ ਪਈ ਹੈਗੀ ਹੈ, ਅਕਾਲੀ ਦਲ ਕਮਜ਼ੋਰ ਹੋਇਆ ਹੈਗਾ ਔਰ ਪੰਜਾਬ ਦਾ ਜਿਹੜਾ ਮਾਹੌਲ ਸੀ ਉਹ ਵਿਗੜਿਆ ਵੀ ਹੈਗਾ।
ਹੂੰ ਹੂੰ
ਸੋ ਹੁਣ ਵੀ ਇਸ ਫਨੋ ਇਸ ਵਰਤਾਰੇ ਨੂੰ ਕਿ ਪੰਜਾਬ ਦੇ ਪੱਖ 'ਚ ਕਿੰਨਾ, ਸਿੱਖਾਂ ਦੇ ਪੱਖ 'ਚ ਕਿੰਨਾ ਹੈਗਾ, ਕੁੱਲ ਸਿਆਸਤ ਦੇ ਪੱਖ 'ਚ ਕਿੰਨਾ ਹੈਗਾ, ਬੜੀ ਗੰਭੀਰਤਾ ਨਾਲ ਗਹਿਨ ਵਿਚਾਰ ਕਰਨ ਦੀ ਲੋੜ ਹੈਗੀ।
ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਨੂੰ ਜੇ ਲੋਕਾਂ ਨੇ ਚੁਣ ਲਿਆ ਤੇ ਹੁਣ ਉਹਨਾਂ ਨੂੰ ਬਾਹਰ ਆਉਣ ਦੇਣਾ ਚਾਹੀਦਾ ਸਰਕਾਰ ਨੂੰ?
ਬਿਲਕੁਲ ਬਿਲਕੁਲ, ਮੈਂ ਤਾਂ ਪਹਿਲਾਂ ਵੀ ਕਹਿ ਚੁੱਕਿਆ ਕਿ ਇਹ ਇਹ ਹੁਣ ਇਕੱਲੇ ਅੰਮ੍ਰਿਤਪਾਲ ਦਾ ਸਵਾਲ ਨਹੀਂ, ਇਹ ਇਹ ਲੱਖਾਂ ਵੋਟਾਂ ਦਾ ਸਵਾਲ ਹੈ, ਜੇ ਜਮਹੂਰੀ ਮੁਲਕ ਹੈ, ਉਹਨਾਂ ਭਾਰਤੀ ਸੰਵਿਧਾਨ ਦੇ ਅਧੀਨ ਚੋਣਾਂ ਲੜੀਆਂ ਹੈਗੀਆਂ, ਤਾਂ ਇਸ ਕਰਕੇ ਉਹਦੀ ਉਹਦੀ ਰਿਹਾਈ ਹੋਣੀ ਚਾਹੀਦੀ ਹੈਗੀ ਹੈ।
ਹੂੰ
ਲੋਕਾਂ ਨੇ ਚੁਣਿਆ, ਲੋਕਾਂ ਨੇ ਚੁਣਿਆ ਮਤਲਬ ਉਹਨੂੰ ਮਾਫ ਵੀ ਕਰ ਦਿੱਤਾ, ਉਹ ਉਹਨੂੰ ਗੰਭੀਰ ਉਹਨੂੰ ਸਮਝਿਆ ਨਹੀਂ ਹੈਗਾ ਕਿ ਉਹਨੇ ਗੰਭੀਰ ਅਪਰਾਧ ਕੀਤਾ ਹੈਗਾ।
ਹੂੰ ਹੂੰ
ਸੋ ਉਹਨੂੰ ਉਹਨੂੰ ਛੱਡਿਆ ਜਾਣਾ ਚਾਹੀਦਾ, ਉਹਨੂੰ ਪਾਰਲੀਮੈਂਟ 'ਚ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ।
ਹੂੰ ਹੂੰ
ਉਹ ਕਿਹੜੀ ਸਿਆਸਤ ਕਰਦਾ ਉਹ ਉਹਦਾ ਵੀ ਪਤਾ ਲੱਗ ਜਾਊਗਾ, ਆਉਣ ਵਾਲਾ ਸਮਾਂ ਦੱਸੂਗਾ।
ਆਉਣ ਵਾਲਾ ਸਮਾਂ ਦੱਸੇਗਾ।
ਸੋ ਪਰ ਉਹਨਾਂ ਦੀ ਰਿਹਾਈ ਬਹੁਤ ਜ਼ਰੂਰੀ ਹੈ, ਉਹਨਾਂ ਦੀ ਵੀ, ਅਤੇ ਇੱਕ ਮਿਸਟਰ ਇੰਜੀਨੀਅਰ ਨੇ ਜੰਮੂ ਕਸ਼ਮੀਰ 'ਚੋਂ, ਉਹਨਾਂ ਨੂੰ ਵੀ ਰਿਹਾ ਕੀਤਾ ਜਾਣਾ, ਉਹ ਵੀ ਜੇਲ੍ਹ ਵਿੱਚ ਨੇ, ਉਹ ਵੀ ਰਿਹਾ ਕੀਤੇ ਜਾਣੇ ਚਾਹੀਦੇ।
ਠੀਕ ਜੀ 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 ਜੀ।
ਹਾਂਜੀ।